ਬੇਟਾ ਅੱਜ ਅਸੀਂ ਰੈਜੂਗਰ ਮੌਕ ਨੂੰ ਤੀਜ ਦਾ ਦਿਨਾਰ ਮਨਾ ਰਹੇ ਆ ਬਹੁਤ ਹੀ ਅੱਛੇ ਤਰੀਕੇ ਨਾਲ ਲੇਡੀਜ਼ ਪਿਆਰ ਹੋ ਗਿਆਆਂ ਹੋਰ ਬੜਾ ਅੱਛਾ ਸਾਰਿਆਂ ਨੇ ਰੈਡੀ ਹੋ ਕੇ ਪੰਗੜਾ ਕੀਤਾ ਗੋਲੀਆਂ ਪਾ ਕੇ ਅੰਜੋਏ ਕੀਤਾ ਐਂਡ ਬਸਾਦ ਨੂੰ ਰਾਕੇ ਹੋਏ ਸ਼ਾਤੇ ਦੇ ਨਾਲ ਵੀ ਅਸੀਂ ਥੋੜਾ ਜਿਹਾ ਅੰਜੋਏ ਕੀਤਾ ਮੈਨੂੰ ਵੀ ਲੱਗ ਕਿ ਅੱਜ ਦੇ ਵਾਧਰੀ ਕੁਝ ਇਹੋ ਜਿਹਾ ਸੀ ਕਿ ਇਹਦੇ ਵਿੱਚ ਅਸੀਂ ਤੀਜ ਮਨਾਉਣਾ ਨਹੀਂ ਰਹਿ ਸਕਦੀਆਂ ਤਾਂ ਕਿੱਧਾ ਪਗੜਾ ਬੋਲ ਉਹ ਸਾਰੇ ਫਰੈਂਡਾਂ ਨਾਲ ਮਿਲ ਕੇ ਬਹੁਤ ਇੰਜੋਏ ਕਰਦੇ ਆ। ਅੱਛਾ ਲੱਗਦਾ ਕਿ ਇਸ ਤਰ੍ਹਾਂ ਦੇ ਫੈਸਟੀਵਲ ਹੁੰਦੇ ਰਹਿਣ। ਔਰ ਲੇਡੀਜ਼ ਨੂੰ ਉਤਸ਼ਾਹ ਮਿਲੇ ਪੰਜਾਬੀ ਨੂੰ ਪ੍ਰਮੋਟ ਕੀਤਾ ਜਾਵੇ। ਥੈਂਕ ਯੂ। ਧੰਨਵਾਦ। ਇਹ ਮੇਰਾ ਨਾਮ ਜੋਤੀ ਕੱਕੜਾ। ਮੈਂ ਫਲੋਰ ਤੋਂ ਆਈ ਆ। ਅੱਜ ਫਰੈਂਡਸ ਕਲੱਬ ਦੇ ਵਿੱਚ ਇੱਥੇ ਤਿਆਂ ਦਾ ਪ੍ਰੋਗਰਾਮ ਬਣਾਇਆ ਗਿਆ। ਬਹੁਤ ਵਧੀਆ ਪ੍ਰੋਗਰਾਮ ਸੀਗਾ। ਸਾਰੀਆਂ ਮੁਟਿਆਰਾਂ ਪੰਜਾਬੀ ਸੂਟ ਚ ਆਈਆਂ ਆ। ਇੰਨਾ ਅੱਛਾ ਲੱਗਦਾ ਕਿ ਸਾਡਾ ਪੰਜਾਬੀ ਕਲਚਰ ਹਲੇ ਵੀ ਜ਼ਿੰਦਾ ਆ। ਜਿੱਦਾਂ ਅੱਜਕੱਲ ਲੋਕਾਂ ਨੇ ਵੈਸਟਰਨ ਬਹੁਤ ਜ਼ਿਆਦਾ ਪਾ ਲਿਆ। ਵੈਸਟਰਨ ਦਾ ਜ਼ਿਆਦਾ ਲੋਕਾਂ ਦਾ ਲੇਕਿਨ ਜੋ ਪੰਜਾਬੀ ਲੁੱਕ ਹੈ ਉਹ ਪੰਜਾਬੀ ਹੀ ਹੈ ਇਸ ਕਰਕੇ ਮੈਂ ਤਾਂ ਸਭ ਨੂੰ ਕਹੂੰ ਇਹ ਤਿਹਾਰ ਤਾਂ ਸਾਡਾ ਹਮੇਸ਼ਾ ਆਣਾ ਚਾਹੀਦਾ ਹੈ ਮਹੀਨੇ ਚ ਭਾਵੇਂ ਦੋ ਵਾਰ ਆ ਜਵੇ ਸਾਲ ਵਿੱਚ ਇੱਕ ਵਾਰ ਆਉਂਦਾ ਤਾਂ ਮੈਂ ਕਹਿੰਦੀ ਹਰ ਮਹੀਨੇ ਆਣਾ ਚਾਹੀਦਾ ਹੈ ਬਹੁਤ ਇੰਜੋਏ ਕੀਤਾ ਅਸੀਂ ਮਾਲ ਪੂਰੇ ਖੀਰ ਦਿੱਤਾ ਤੰਬੋਲਾ ਸਭ ਕੁਝ ਬਹੁਤ ਜ਼ਿਆਦਾ ਇੰਜੋਏ ਕੀਤਾ ਸੀ ਥੈਂਕ ਯੂ ਸੋ ਮੱਚ ਫਰੈਂਡਸ ਕਲੱਬ ਥੈਂਕ ਯੂ ਸੋ ਮੱਚ ਮੇਰਾ ਨਾਮ ਆਸ਼ਾ ਵਰਮਾ ਅਸੀਂ ਇੱਥੇ ਲੇਡੀਜ਼ ਫਰੈਂਡਸ ਸਾਲੀਆਂ ਇਕੱਠੀਆਂ ਹੋ ਕੇ ਤਿਆਂ ਦਾ ਪ੍ਰੋਗਰਾਮ ਬਣਾ ਰਹੇ ਆ ਤੇ ਅਸੀਂ ਕਿਦਾਂ ਪੰਗੜਾ ਖੂਬ ਇੰਜੋਏ ਕਰ ਰਹੇ ਆ ਇੱਥੇ ਫੇਮਸ ਖੀਰ ਪੂੜੇ ਅਸੀਂ ਬਹੁਤ ਖਾਏ ਨੇ ਤੇ ਅਸੀਂ ਖੂਬ ਇੰਜੋਇਮੈਂਟ ਕਰ ਰਹੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ ਥੈਂਕ ਯੂ